ਕਮਾਲ ਕਰਦੇ ਆ SHO ਸਾਹਿਬ, ਅਸੀਂ ਹੋਣ ਵਾਲੇ ਨੂੰ ਕਿਵੇਂ ਰੋਕ ਸਕਦੇ ਹਾਂ?
ਬਿਲਕੁਲ ਤੁਸੀਂ ਰੋਕ ਸਕਦੇ ਹੋ ਸਰਪੰਚ ਸਾਹਿਬ। ਇਹ ਤੁਹਾਡੇ ਵਰਗੇ ਮੋਤਬਰ ਲੋਕਾਂ ਦੇ ਹੱਥ ਵੱਸ ਆ। ਆਹੀ ਯੂਨੀਅਨ ਆ ਜਿਨ੍ਹਾਂ ਨੂੰ ਤੁਸੀਂ ਧਰਨੇ ਲਈ ਵਰਤਣਾ ਸੀ। ਇਹਨਾਂ ਨੂੰ ਇਕੱਠੀਆਂ ਕਰਕੇ ਆਪਣੇ ਪਿੰਡਾਂ ਦੇ ਮੁੰਡਿਆਂ ਨੂੰ ਜਾਗਰੂਕ ਕਰੋ ਵੀ ਬਿਨਾਂ ਕਿਸੇ ਲਿਖਤ ਪੜ੍ਹਤ ਦੇ ਗੈਰ ਕਾਨੂੰਨੀ ਤਰੀਕੇ ਨਾਲ ਕਿਸੇ ਨੂੰ ਐਡੀ ਵੱਡੀ ਰਕਮ ਨਾ ਦਿਓ। ਪਹਿਲਾਂ ਉਹਦੀ ਆਨਲਾਈਨ ਰਜਿਸਟ੍ਰੇਸ਼ਨ ਤਾਂ ਚੈੱਕ ਕਰੋ ਵੀ ਉਹ ਕਾਨੂੰਨੀ ਤਰੀਕੇ ਨਾਲ ਤੁਹਾਨੂੰ ਬਾਹਰ ਭੇਜਣ ਦੇ ਯੋਗ ਹੈ ਵੀ ਜਾਂ ਨਹੀਂ।
ਪਰ SHO ਸਾਹਿਬ, ਇਹ ਸਭ ਕੁਝ ਦਾ ਪਤਾ ਕਿਵੇਂ ਲੱਗੂ?
ਉਹਦੇ ਲਈ ਤੁਹਾਡਾ ਪੜ੍ਹਿਆ ਲਿਖਿਆ ਹੋਣਾ ਜ਼ਰੂਰੀ ਹੈ ਸਰਪੰਚ ਸਾਹਿਬ। ਨਹੀਂ, ਅਨਪੜ੍ਹ ਲੋਕਾਂ ਨਾਲ ਤਾਂ ਪਹਿਲਾਂ ਵੀ ਠੱਗੀਆਂ ਵੱਜਦੀਆਂ ਸੀ, ਹੁਣ ਵੀ ਵੱਜੀ ਜਾਂਦੀਆਂ ਤੇ ਗਾਂਹ ਵੀ ਵੱਜਦੀਆਂ ਰਹਿਣਗੀਆਂ। ਪਰ ਚਲੋ, ਤੁਹਾਡੀ ਜਾਣਕਾਰੀ ਲਈ ਦੱਸ ਦਿਆਂ, ਪੰਜਾਬ 'ਚ ਇਸ ਵੇਲੇ ਮੋਟੇ ਅੰਦਾਜ਼ੇ ਮੁਤਾਬਕ 2730 ਤੋਂ ਵੀ ਵਧੇਰੇ ਇਮੀਗ੍ਰੇਸ਼ਨ ਏਜੰਟ ਕੰਮ ਕਰ ਰਹੇ ਹੈ, ਜਿਨ੍ਹਾਂ 'ਚੋਂ ਸਿਰਫ 212 ਹੀ ਰਜਿਸਟਰਡ ਹੈ ਤੇ ਇਹਨਾਂ 212 ਦੇ ਵਿੱਚੋਂ 65 ਜਣਿਆਂ ਦੇ ਲਾਇਸੈਂਸ ਐਕਸਪਾਇਰ ਹੋ ਗਏ, ਜਿਨ੍ਹਾਂ ਨੂੰ ਉਹਨਾਂ ਨੇ ਰੀਨਿਊ ਹੀ ਨਹੀਂ ਕਰਾਇਆ। ਹੁਣ ਤੁਸੀਂ ਆਪ ਸੋਚੋ ਵੀ ਜੇ ਐਡੇ ਵੱਡੇ ਪੱਧਰ ਤੇ ਗੈਰ ਕਾਨੂੰਨੀ ਤਰੀਕੇ ਨਾਲ ਕੰਮ ਚੱਲ ਰਿਹਾ, ਤੇ ਫਿਰ ਉਹਨਾਂ ਦੇ ਝਾਂਸੇ 'ਚ ਇਹੋ ਜਿਹੇ ਬੰਦੇ ਆਉਣਗੇ ਕਿ ਨਹੀਂ?
ਜੇ ਤੁਹਾਨੂੰ ਸਭ ਪਤਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕਰਦੇ?
ਕਰ ਰਹੇ ਹਾਂ ਪ੍ਰਧਾਨ ਜੀ, ਕਾਰਵਾਈ ਵੀ ਕਰ ਰਹੇ ਹਾਂ। ਜਿਵੇਂ ਜਿਵੇਂ ਸਾਡੇ ਧਿਆਨ 'ਚ ਕੇਸ ਆ ਰਹੇ ਆ, ਅਸੀਂ ਬਣਦੀ ਕਾਨੂੰਨੀ ਕਾਰਵਾਈ ਵੀ ਕਰ ਰਹੇ ਹਾਂ, ਪਰ ਉਹਦੇ ਲਈ ਪੁਖਤਾ ਸਬੂਤ ਹੋਣੇ ਬਹੁਤ ਜ਼ਰੂਰੀ ਹੈ, ਜਿਹੜੇ ਕਿ ਆਪਣੇ ਕੇਸ 'ਚ ਆਪਣੇ ਕੋਲੇ ਹੈ ਨਹੀਂ।
ਮੁਆਫ ਕਰਨਾ SHO ਸਾਹਿਬ, ਸਾਨੂੰ ਇਹਨਾਂ ਗੱਲਾਂ ਦਾ ਪਤਾ ਨਹੀਂ ਸੀ, ਪਰ ਹੁਣ ਅਸੀਂ ਤੁਹਾਡੇ ਨਾਲ ਵਾਅਦਾ ਕਰਦੇ ਹਾਂ ਕਿ ਆਪਣੇ ਇਲਾਕੇ ਦੇ ਕਿਸੇ ਵੀ ਨੌਜਵਾਨ ਨਾਲ ਇਹੋ ਜਿਹੀ ਧੋਖਾਧੜੀ ਨਹੀਂ ਹੋਣ ਦਿਆਂਗੇ। ਅਸੀਂ ਸਾਰੀਆਂ ਯੂਨੀਅਨਾਂ ਤੇ ਜਥੇਬੰਦੀਆਂ ਇਕੱਠੀਆਂ ਕਰਕੇ ਪਿੰਡ-ਪਿੰਡ ਜਾਵਾਂਗੇ ਤੇ ਇਹਦੇ ਬਾਬਤ ਪ੍ਰਚਾਰ ਕਰਾਂਗੇ।
ਤੇ ਸਭ ਤੋਂ ਜ਼ਰੂਰੀ ਗੱਲ ਸਰਪੰਚ ਸਾਹਿਬ, ਅਸੀਂ ਆਪਣੇ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇਸ ਯੋਗ ਵੀ ਕਰਾਂਗੇ ਕਿ ਉਹ ਹਰ ਥਾਂ ਤੇ ਹਰ ਖੇਤਰ 'ਚ ਕਾਮਯਾਬ ਹੋਣ। ਪੜ੍ਹਿਆ ਲਿਖਿਆ ਤੇ ਮਿਹਨਤੀ ਬੱਚਾ ਹਰੇਕ ਦੇਸ਼ ਦਾ ਸਰਮਾਇਆ ਹੁੰਦਾ। ਉਹ ਜਿੱਥੇ ਵੀ ਰਹੇਗਾ, ਉਹ ਪਿੰਡ, ਇਲਾਕਾ ਤੇ ਦੇਸ਼ ਜ਼ਰੂਰ ਤਰੱਕੀ ਕਰੇਗਾ। ਤੇ ਕਿਉਂ ਨਾ ਤਰੱਕੀ ਕਰਨ ਵਾਲਾ ਦੇਸ਼ ਸਾਡਾ ਹੀ ਹੋਵੇ। ਤੁਸੀਂ ਇਹਨਾਂ ਵੱਲੋਂ ਸਾਨੂੰ ਇੱਕ ਦਰਖਾਸਤ ਦੇ ਜਾਓ, ਅਸੀਂ ਆਪਣੇ ਵੱਲੋਂ ਕਾਨੂੰਨੀ ਪੱਧਰ ਤੇ ਜੋ ਵੀ ਇਹਨਾਂ ਦੀ ਮਦਦ ਹੋ ਸਕਦੀ ਹੋਈ, ਜ਼ਰੂਰ ਕਰਾਂਗੇ।
ਸ਼ੁਕਰੀਆ ਜਨਾਬ। ਅਸੀਂ ਵੀ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਕਿ ਆਪਸੀ ਸਹਿਚਾਰ ਤੇ ਸਮਾਜਿਕ ਦਬਾਅ ਨਾਲ ਜਿੰਨੇ ਵੀ ਇਹਦੇ ਪੈਸੇ ਵਾਪਸ ਹੋ ਸਕਦੇ ਹੋਏ, ਜ਼ਰੂਰ ਕਰਵਾਈਏ। ਹੋ ਸਕਦਾ ਹੈ ਜਾਂਦੇ ਚੋਰ ਦੀ ਲੰਗੋਟੀ ਹੱਥ ਆ ਜਾਏ, ਤੇ ਜੇ ਲੰਗੋਟੀ ਹੱਥ ਆ ਗਈ, ਫਿਰ ਚੋਰ ਤਾਂ ਨੰਗਾ ਹੋ ਹੀ ਜਾਊ। ਚੰਗਾ ਸਰ।
ਓਕੇ ਜੀ, ਓਕੇ।